ਪ੍ਰੈਸ ਕਾਨਫਰੰਸ ਦਾ ਪਰਪਸ ਹੈ, ਉਹ ਇਹ ਹੈਗਾ ਕਿ ਜਿਹੜੀ ਬੜੀ ਇੰਪੋਰਟੈਂਟ ਇੱਕ ਚੰਡੀਗੜ੍ਹ ਦੀ ਕਾਫੀ ਦੇਰ ਤੋਂ ਪ੍ਰੋਬਲਮ ਚੱਲ ਰਹੀ ਸੀਗੀਆਂ, ਉਸ ਪ੍ਰੋਬਲਮ ਨੂੰ ਅੱਜ ਚੰਡੀਗੜ੍ਹ ਮਿਊਨਿਸਪਲ ਕਾਰਪੋਰੇਸ਼ਨ ਦੇ ਹਾਊਸ ਦੇ ਅੰਦਰ ਮੇਅਰ ਸਾਹਿਬ ਦੀ ਅਗਵਾਈ 'ਚ ਅੱਜ ਉਹਨੂੰ ਲੈ ਕੇ ਆਇਆ ਗਿਆ। ਉਸ ਦੇ ਅੰਦਰ ਜਿਹੜਾ ਵਾਅਦਾ ਵੀ ਕਹੋ ਪੁਰਾਣੇ ਟਾਈਮਾਂ 'ਚ ਕੀਤਾ ਗਿਆ ਸੀਗਾ ਕਿ 20,000 ਲੀਟਰ ਪਾਣੀ ਅਸੀਂ ਹਰ ਇੱਕ ਘਰ 'ਚ ਫ੍ਰੀ ਦੇਵਾਂਗੇ, ਉਸ ਮੁੱਦੇ ਨੂੰ ਕਿਉਂਕਿ ਟੇਬਲ ਏਜੰਡਾ ਦੇ ਤਹਿਤ ਯੋਗੇਸ਼ ਢੀਂਗਰਾ ਜੀ ਲੈ ਕੇ ਆਏ, ਸਾਡੇ ਕਾਉਂਸਲਰ ਨੇ ਜਿਹੜੇ, ਤੇ ਅੱਜ ਉਹ ਮੁੱਦਾ ਜਿਹੜਾ ਹੈਗਾ ਉਹ ਪਾਸ ਵੀ ਹੋਇਆ ਔਰ ਹਾਊਸ ਦੇ ਅੰਦਰ ਕਹਿ ਦਿਓ ਕਿ ਇਹਨੂੰ ਪੂਰਾ ਸਕਸੈਸ ਵੀ ਮਿਲਿਆ, ਜਿੱਥੇ 20,000 ਲੀਟਰ ਪਾਣੀ ਫ੍ਰੀ ਅੱਜ ਤੋਂ ਕਾਰਪੋਰੇਸ਼ਨ ਦੇ ਹਾਊਸ ਦੇ ਅੰਦਰ ਪਾਸ ਹੋ ਗਿਆ। ਦੂਜਾ ਮੁੱਦਾ ਸਾਡੀ ਭੈਣ ਤਰੁਣਾ ਮਹਿਤਾ ਜੀ ਨੇ ਟੇਬਲ ਏਜੰਡੇ ਤਹਿਤ ਲੈ ਕੇ ਆਏ ਔਰ ਮੇਅਰ ਸਾਹਿਬ ਦੀ ਅਗਵਾਈ 'ਚ ਫ੍ਰੀ ਪਾਰਕਿੰਗ, ਜਿਹੜਾ ਕਿ ਚੰਡੀਗੜ੍ਹ ਤੋਂ ਤੁਸੀਂ ਕਾਫੀ ਦੇਰ ਤੋਂ ਦੇਖ ਰਹੇ ਸੀਗੇ ਕਿ ਪਾਰਕਿੰਗ ਦਾ ਕੈਪੀਟਲ ਹੈਗੀ ਹੈ Punjab ਤੇ ਹਰਿਆਣੇ ਦੀ, ਤੇ ਨਾਲ ਟਰਾਈ ਸਿਟੀ ਵੀ ਕਿਹਾ ਜਾਂਦਾ ਹੈ। ਨਾ ਤਾਂ ਪੰਚਕੂਲੇ 'ਚ ਪਾਰਕਿੰਗ ਦੇ ਪੈਸੇ ਨੇ, ਨਾ ਮੋਹਾਲੀ 'ਚ ਪਾਰਕਿੰਗ ਦੇ ਪੈਸੇ। ਦੁਕਾਨਦਾਰਾਂ ਦੀ ਬੜੀ ਪੁਰਾਣੀ ਇਹ ਮੰਗ ਸੀਗੀ, ਚੰਡੀਗੜ੍ਹ ਦੇ ਸਿਟੀਜ਼ਨਸ ਦੀ ਮੰਗ ਸੀਗੀ, ਔਰ ਮੈਂ ਸਮਝਦਾ ਕਿ ਵੀ ਬੜੀ ਇੰਪੋਰਟੈਂਟ ਸੀ ਕਿ ਤੁਸੀਂ ਲੋਕ ਵੀ ਆਪਣੀ ਗੱਡੀਆਂ ਪਾਰਕ ਕਰਦੇ ਹੋ। ਔਰ ਕਾਫੀ ਦੇਰ ਤੋਂ ਪਿਛਲੇ ਹਾਊਸ 'ਚ ਵੀ ਇਹ ਮੁੱਦਾ ਆਇਆ ਸੀਗਾ, ਤਦ ਉਹਨਾਂ ਨੇ ਕਿਹਾ ਸੀ ਸਲੈਬ ਬਣਾ ਦਿੰਦੇ ਆ ਵੀ ਜਿਨ੍ਹਾਂ ਦੀ ਗੱਡੀ ਦੇ ਨੰਬਰ ਚੰਡੀਗੜ੍ਹ ਦੇ ਨੇ, ਪੰਚਕੂਲੇ ਦੇ ਨੇ ਜਾਂ ਮੋਹਾਲੀ ਦੇ ਨੇ, ਉਹਨਾਂ ਦੇ ਘੱਟ ਫਿਰ ਵੈਸੇ। ਪਰ ਸਿਟੀਜ਼ਨ ਦਾ ਤਾਂ ਰਾਈਟ ਸਾਰਿਆਂ ਦਾ ਹੋਣਾ ਚਾਹੀਦਾ। ਉਹਦੇ ਤਹਿਤ ਅੱਜ ਇਹ ਵੀ ਮੁੱਦਾ ਹਾਊਸ ਦੇ ਅੰਦਰ ਲੈ ਕੇ ਆਏ ਔਰ ਉਹ ਪਾਸ ਹੋਇਆ।